ਇਸ ਤੋਂ ਬਾਅਦ ਹਲੇ ਉਹ ਜਿਹੜਾ ਬਾਲੀਵੁੱਡ, ਹਾਲੀਵੁੱਡ, ਬਹੁਤ ਜਿਹੜਾ ਦੁਨੀਆ ਲੈਵਲ ਦਾ ਕੰਮ ਹੋਣਾ ਸੀਗਾ, ਵਰਲਡ ਲੈਵਲ ਦਾ।
ਅੱਜ ਮੁੱਖ ਮੰਤਰੀ ਕੱਲ ਮਿਲਣ ਦੀ ਕੋਸ਼ਿਸ਼ ਵੀ ਤੁਸੀਂ ਕੀਤੀ, ਮਿਲੇ ਨਹੀਂ ਉਹ, ਪਰ ਤੁਹਾਨੂੰ ਟਾਈਮ ਦਿੱਤਾ ਸੀ ਉਹਨਾਂ ਨੇ, ਕੀ ਸੀਗਾ?
ਤੁਹਾਨੂੰ ਪਤਾ ਹੀ ਹੈ,
ਹਾਂ, ਕੀ ਥੋੜਾ ਦੱਸ ਦਿਓ ਵੀ ਕੀ ਸੀ?
ਸਰਕਾਰ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ।
ਹਾਂ।
ਹੁਣ ਗੱਲ ਰਹੀ ਜੀ ਤੁਹਾਡੇ ਤੇ, ਆਪਾਂ ਜਨਮ ਦਿਨ ਮਨਾਉਂਦੇ ਰਹਾਂਗੇ, ਏਦਾਂ ਰੋਂਦੇ ਕੁਰਲਾਉਂਦੇ ਰਵਾਂਗੇ ਸਾਰੀ ਜ਼ਿੰਦਗੀ, ਕਿਉਂਕਿ ਆਪਣੇ ਪੱਲੇ ਤਾਂ ਇਹਨਾਂ ਨੇ ਪਾਤੀ ਇਹ ਚੀਜ਼। ਅੱਗੇ ਕੀ ਕਰਨਾ ਹੈ ਤੁਹਾਡੀ ਮਰਜ਼ੀ ਹੈ। ਮੈਂ ਤਾਂ ਅਪੀਲ ਕਰ ਸਕਦਾ, ਮੈਂ ਤਾਂ ਜਲੰਧਰ ਵਾਲਿਆਂ ਦੇ ਵੀ ਹੱਥ ਬੰਨ੍ਹ ਲਏ ਜਾ ਕੇ, ਲੋੜ ਪਈ ਤੁਹਾਡੇ ਵੀ ਬੰਨੂਗਾ, ਪਰ ਪੱਲੇ ਨਹੀਂ ਪਾਉਂਦੇ। ਜਸਟਿਸ ਆਪਾਂ ਨੂੰ ਵੀਰੋ ਨਹੀਂ ਮਿਲਣਾ। ਇਹਨਾਂ ਦਾ ਜ਼ਿੰਮੇਵਾਰ ਜਿਹੜਾ ਐਮ ਐਲ ਏ ਹੈ, ਸਿਆਣਾ ਹੈ, ਜੋ ਜੋ ਜਿਹਤੋਂ ਸਾਨੂੰ ਸਭ ਤੋਂ ਵੱਧ ਉਮੀਦਾਂ ਸੀਗੀਆਂ, ਜਿਵੇਂ ਖੁੱਡੀਆਂ ਸਾਹਿਬ ਨੇ ਜਾਂ ਮੈਂ ਭੁੱਲ ਜਾਂਦਾ ਆਈ ਪੀ ਐਸ ਨੇ ਜਿਹੜੇ ਐਮ ਐਲ ਏ ਬਣੇ ਹੋਏ ਅੰਮ੍ਰਿਤਸਰ ਤੋਂ, ਕੁੰਵਰ ਵਿਜੇ ਪ੍ਰਤਾਪ, ਸੌਰੀ, ਹਾਂਜੀ। ਕੋਈ ਉਹ ਜਿਹਾ ਅਧਿਕਾਰੀ ਲੱਗਿਆ ਹੁੰਦਾ ਤਾਂ ਸ਼ਾਇਦ ਲਾਅ ਐਂਡ ਆਰਡਰ ਦੀ ਹਾਲਤ ਹੀ ਕੁਝ ਹੋਰ ਹੁੰਦੀ, ਪਰੰਤੂ ਉਹਨਾਂ ਨੇ ਇੰਟਰਵਿਊ ਦੇ ਵਿੱਚ ਪਿਆ, ਉਹ ਕਹਿੰਦੇ ਤੁਸੀਂ ਕੁਝ ਵੀ ਕਰ ਲਓ, ਜਸਟਿਸ ਨਹੀਂ ਮਿਲਣਾ। ਖੈਰ ਉਹਨਾਂ ਦਾ ਤਜਰਬਾ ਹੋਊਗਾ, ਉਹ ਕਿਸੇ ਗੱਲ ਨੂੰ ਭਾਂਪ ਕੇ ਕਹਿੰਦੇ ਹੋਣਗੇ, ਕਿਉਂਕਿ ਇੰਨਾ ਵੱਡਾ ਅਫਸਰ ਜਦੋਂ ਕੋਈ ਗੱਲ ਕਹਿੰਦਾ ਉਹਦਾ ਕੋਈ ਮਤਲਬ ਤਾਂ ਨਿਕਲਦਾ ਹੀ ਹੈ। ਉਹ ਅੰਦਰਲੀ ਹਾਲਤ ਨੂੰ ਆਪਣੇ ਨਾਲੋਂ ਵੱਧ ਜਾਣਦਾ ਹੋਊਗਾ। ਚਲੋ ਜਿਵੇਂ ਕੋਈ ਹੋਊਗਾ ਦੇਖਾਂਗੇ ਪ੍ਰਮਾਤਮਾ ਦੇ ਉੱਤੇ ਆਪਣੀ, ਪਰ ਆਪਾਂ ਆਪਦੀ ਜਦੋਜਹਿਦ ਜਾਰੀ ਰੱਖਾਂਗੇ। ਆਪਾਂ ਨਿਰਾਸ਼ ਹੋ ਕੇ ਘਰੇ ਤਾਂ ਦੇਖੋ ਬਹਿਣ ਨਹੀਂ ਲੱਗੇ ਵੀ ਇਹ ਦਿੰਦੇ ਨਹੀਂ ਤਾਂ ਆਪਾਂ ਮੰਗਣੋਂ ਹਟ ਜਾਂਗੇ। ਆਪਾਂ ਆਪਦਾ ਕੰਮ ਕਰਦੇ ਰਹਿਣਾ। ਤੁਸੀਂ ਸਾਰੇ ਅੱਜ ਇਸ ਦਿਨ ਦੇ ਉੱਤੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਰਿਵਾਰ ਵੱਲੋਂ, ਆਪਦੇ ਵੱਲੋਂ।
You come India,
Um, it's about Sidhu, King Sidhu Moosewala. That's what this is about. Um, it's his birthday today, and we're celebrating his life um, with his dad and everybody here. And um, I'm a musician, and I've worked with Sidhu a couple of times, so I'm happy to be here.
which type of Sidhu you like, uh, Sidhu, or what is the personality of Sidhu?
Um, he's very calm. He's very sweet. He's very intelligent. Um, he cares about his people. That's one thing he let me know. So he would tell me a lot of things that he's doing in the community and for his people. And that's why I, I respect him. But he's very talented as well. His music is amazing.
You dedicate uh, music or uh, documentary in India?
Uh, we have a song, so we're shooting a video that um, me featuring Sidhu Moosewala. It's called Dilemma. So make sure you guys check that out when it comes out.
Thank you. Okay.
You feel in Moosa?
Sorry?
You feel in Musa?
Feeling?
How do you feel to be
Feel?
ਨਹੀਂ।
in us?
Oh, how do I feel? Oh, I'm, I'm happy. I'm blessed. I'm just taking in the whole experience.
Sandy ਬਾਈ ਨੂੰ ਬੁਲਾਇਆ।
And I'm happy to see that, you know, his people love him so much. It's a beautiful thing to see. It's the impact that he has that is amazing.
ਆ ਹੁਣ ਦੱਸ ਦਿਓ ਖੁੱਲ੍ਹ ਕੇ ਨਾ, ਜੇ ਕੋਈ ਨਾ ਸਮਝੇ।
ਹਾਂਜੀ ਹਾਂ, ਥੋੜਾ ਜਿਹਾ ਨਾ, wait wait ਯਾ।
Um, I feel blessed to meet Sidhu's dad, you know, and go to the house. The house is amazing. Um, I'm happy that they welcomed me with open arms. Everyone's been amazing. Everyone's been so sweet. And, um, yeah, like I said, it's a blessing. I'm just happy. I'm taking everything in. I'm trying not to get emotional, but, um, yeah, it's a blessing. It's, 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 it's something that's gonna live with me forever. So I thank you.
ਸੱਚ ਬੋਲਣਾ, ਜ਼ਿੰਦਗੀ ਤਾਂ ਕਹਿੰਦੇ ਥੋੜੀ ਵੀ ਜਿਉਂ ਲਓ, ਬਾਹਲੀ ਵੀ ਜਿਉਂ ਲਓ, ਉਹ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਸ਼ੁਭ ਭਾਵੇਂ ਥੋੜੀ ਜਿਉਂ ਕੇ ਗਏ, ਪਰ ਅੱਜ ਮੈਂ ਇਹ ਤੇ ਮਾਣ ਮਹਿਸੂਸ ਕਰਦੀ ਹਾਂ ਵੀ ਮੈਂ ਇੱਕ ਯੋਧੇ ਨੂੰ ਜਨਮ ਦਿੱਤਾ ਜਿਹਨੇ ਸਾਰੀ ਦੁਨੀਆ ਦਾ ਪਿਆਰ ਆਪਦੀ ਝੋਲੀ 'ਚ ਪਾਇਆ ਅਤੇ ਵਿਰੋਧੀਆਂ ਨੂੰ ਭਾਜੜਾਂ ਪਾਈਆਂ। ਮੈਂ ਅੱਜ ਇਹੀ ਕਹੂੰਗੀ ਵੀ ਮੈਂ ਕਹਿੰਦੀ ਹਾਂ ਹਰ ਇੱਕ ਮਾਂ ਦੇ ਕੁੱਖੋਂ ਇੱਕ ਸ਼ੁਭਦੀਪ ਜ਼ਰੂਰ ਜਨਮ ਲਵੇ। ਤੇ ਜਿਹੜੇ ਤੁਸੀਂ ਬੱਚੇ ਹੋਗੇ, ਨੌਜਵਾਨ ਬੱਚੇ ਹੋ, ਇਹਨਾਂ ਨੂੰ ਇਹਨਾਂ ਵਾਸਤੇ ਮੈਂ ਇਹੀ ਕਹੂੰਗੀ ਵੀ ਨਸ਼ੇ ਦਾ ਤਿਆਗ ਛੱਡ ਕੇ ਆਪਦਾ ਵਿਰਸਾ ਸੰਭਾਲ ਲਓ, ਆਪਦਾ ਪੰਜਾਬ ਸੰਭਾਲ ਲਓ, ਨਹੀਂ ਆਉਣ ਵਾਲੇ ਪੰਜ ਚਾਰ ਸਾਲਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਇੱਥੇ ਕੀ ਹਾਲਾਤ ਹੋਣਗੇ। ਮੈਨੂੰ ਲੱਗਦਾ ਵੀ ਤੁਸੀਂ ਮੇਰੀਆਂ ਮੇਰੀ ਇਸ ਗੱਲ ਤੇ ਪਹਿਰਾ ਦਿਓਗੇ, ਕਿਉਂਕਿ ਮੈਂ ਪਿਛਲੇ ਵਾਰ ਵੀ ਸ਼ੁਭ ਦੇ ਭੋਗ ਤੇ ਵੀ ਕਿਹਾ ਸੀ ਰੁੱਖ ਲਗਾਉਣ ਨੂੰ, ਪੱਗਾਂ ਬੰਨ੍ਹਣ ਨੂੰ, ਕਾਫੀ ਹੱਦ ਤੱਕ ਬਹੁਤ ਅਸਰ ਹੋਇਆ ਬੱਚਿਆਂ ਤੇ। ਮੈਨੂੰ ਲੱਗਦਾ ਅੱਗੇ ਵੀ ਹੋਊਗਾ। ਜਿਹੜੇ ਅੱਜ ਆਏ ਹੋ, ਸਹੁੰ ਖਾ ਕੇ ਜਾਇਓ ਵੀ ਅਸੀਂ ਨਸ਼ਾ ਨਹੀਂ ਕਰਾਂਗੇ, ਸਿਰ ਤੇ ਪੱਗ ਸਜਾਵਾਂਗੇ ਤੇ ਸਾਡੇ ਜਿਹੜਾ ਸਾਡੇ ਵਿਰੁੱਧ ਕੋਈ ਉੱਠੂਗਾ ਤਾਂ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।